ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਮੇਲੇ ਕਰਵਾਏ ਜਾ ਰਹੇ ਨੇ। ਸੋ ਹਰ ਸਾਲ ਦੀ ਤਰ੍ਹਾਂ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇੱਕ ਮੇਲਾ ਜੋ ਹੈ ਉਹ ਮਾਰਚ ਮਹੀਨੇ ਦੇ ਵਿੱਚ ਤੇ ਜੋ ਦੂਜਾ ਕਿਸਾਨ ਮੇਲਾ ਉਹ ਸਤੰਬਰ ਮਹੀਨੇ ਦੇ ਵਿੱਚ ਕਰਵਾਇਆ ਜਾਂਦਾ ਹੈ। ਇਹਨਾਂ ਮੇਲਿਆਂ ਦਾ ਮੁੱਖ ਮੁੱਖ ਮਕਸਦ ਜੋ ਹੈ ਉਹ ਕਿਸਾਨਾਂ ਨੂੰ ਅੱਗੇ ਆਉਣ ਵਾਲੀ ਫਸਲ ਦੇ ਉੱਪਰ ਕਿਹੜੀ ਨਵੀਂ ਤਕਨੀਕ ਹੈ, ਕਿਹੜੇ ਨਵੇਂ ਬੀਜ ਨੇ ਜਾਂ ਜਿਹੜੀ ਨਵੀਂ ਖੋਜ ਹੈ ਉਹ ਕਿਸਾਨਾਂ ਤੱਕ ਪਹੁੰਚਾਉਣ ਦਾ ਮਕਸਦ ਇਹਨਾਂ ਮੇਲਿਆਂ ਦਾ ਰਹਿੰਦਾ। ਤੇ ਕਿਹੜੀ ਮੇਨ ਮੇਨ ਤਰੀਕ ਹੈ ਜਾਂ ਕਿਹੜੀ ਮੇਨ ਜਗ੍ਹਾ ਜਿੱਥੇ ਇਸ ਸਾਲ ਮੇਲੇ ਕਰਵਾਏ ਜਾ ਰਹੇ ਨੇ, ਉਹ ਸਭ ਦੀ ਚਰਚਾ ਆਪਾਂ ਇਸ ਵੀਡੀਓ 'ਚ ਕਰਾਂਗੇ। ਤੇ ਇੱਕ ਮੇਲਾ ਜੋ ਪਸ਼ੂ ਮੇਲਾ ਮਲੋਟ ਹੈ, ਉਹਦੀ ਵੀ ਤਰੀਕ ਦੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਿਡ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਜੋ ਇਸ ਸਾਲ ਮੇਲਾ ਕਰਵਾਇਆ ਜਾ ਰਿਹਾ ਉਸ ਦਾ ਜੋ ਮੁੱਖ ਥੀਮ ਹੈ ਉਹ ਕੁਦਰਤੀ ਸੋਮੇ ਬਚਾਓ, ਸਭ ਲਈ ਖੁਸ਼ਹਾਲੀ ਲਿਆਓ ਦੇ ਥੀਮ ਦੇ ਅੰਡਰ ਇਹ ਮੇਲੇ ਕਰਵਾਏ ਜਾਣਗੇ। ਸੋ ਮੇਨ ਫੋਕਸ ਇਸ ਥੀਮ ਤੇ ਰਹੇਗਾ। ਤੇ ਸਭ ਤੋਂ ਪਹਿਲੇ ਜੇ ਗੱਲ ਕਰ ਲਈਏ ਜੋ ਲੁਧਿਆਣਾ ਪੀਏਯੂ ਐਗਰੀਕਲਚਰ ਯੂਨੀਵਰਸਿਟੀ ਜੋ ਹੈ, ਉੱਥੇ ਜੋ ਮੇਲਾ ਹੋਣ ਜਾ ਰਿਹਾ ਉਹ ਤੇਰਾਂ ਤੇ ਚੌਦਾਂ ਸਤੰਬਰ ਨੂੰ ਹੋਣ ਜਾ ਰਿਹਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਨਾਗ ਕਲਾਂ ਅੰਮ੍ਰਿਤਸਰ ਮੇਲਾ ਹੋਣ ਜਾ ਰਿਹਾ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਨੂੰ ਹੋਣ ਜਾ ਰਿਹਾ। ਤੇ ਉਸ ਤੋਂ ਬਾਅਦ ਬੱਲੋਵਾਲ ਸੌਂਕੜੀ ਛੇ ਸਤੰਬਰ ਦੋ ਹਜ਼ਾਰ ਚੌਵੀ ਨੂੰ ਇਹ ਮੇਲਾ ਹੋਏਗਾ। ਉਸ ਤੋਂ ਬਾਅਦ ਫਰੀਦਕੋਟ 'ਚ ਮੇਲਾ ਜੋ ਦਸ ਸਤੰਬਰ ਨੂੰ ਹੋਣ ਜਾ ਰਿਹਾ, ਗੁਰਦਾਸਪੁਰ ਅਠਾਰਾਂ ਸਤੰਬਰ, ਰੋਣੀ ਪਟਿਆਲਾ ਚੌਵੀ ਸਤੰਬਰ ਤੇ ਬਠਿੰਡਾ ਸਤਾਈ ਸਤੰਬਰ ਨੂੰ ਇਹ ਮੇਲਾ ਹੋਣ ਜਾ ਰਿਹਾ। ਤੇ ਇਹ ਮੇਲੇ ਜੋ ਮੇਨ ਇੱਥੇ ਜੋ ਪ੍ਰਾਈਵੇਟ ਕੰਪਨੀਆਂ ਵੀ ਆਉਣਗੀਆਂ, ਉਹ ਵੀ ਆਪਦਾ ਜੋ ਨਵੀਂ ਨਵੀਂ ਤਕਨੀਕ ਹੈ ਆਪਦੀ ਸਟਾਲ ਲਾਉਣਗੀਆਂ, ਤੁਸੀਂ ਉਹਨਾਂ ਤੋਂ ਵੀ ਜਾਣਕਾਰੀ ਲੈ ਸਕਦੇ ਹੋ। ਤੇ ਨਾਲ ਦੀ ਨਾਲ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਾਇੰਟਿਸਟ ਨੇ ਉਹਨਾਂ ਤੋਂ ਵੀ ਤੁਸੀਂ ਆਪਦੀ ਫਸਲ ਜੋ ਮੌਕੇ ਤੇ ਜਿਵੇਂ ਝੋਨਾ ਜਾਂ ਨਰਮਾ ਹੈ ਉਹਦੀ ਜਾਣਕਾਰੀ ਲੈ ਸਕਦੇ ਹੋ। ਤੇ ਅੱਗੇ ਆਉਣ ਵਾਲੀਆਂ ਫਸਲਾਂ ਜਿਵੇਂ ਕਿ ਕਣਕ ਹੋ ਗਿਆ ਤੇ ਸਰ੍ਹੋਂ ਹੋ ਗਈ, ਉਹਨਾਂ ਦੇ ਬੀਜਾਂ ਬਾਰੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਤੇ ਇੱਥੇ ਪ੍ਰਦਰਸ਼ਨੀਆਂ ਵੀ ਲਾਈਆਂ ਜਾਣਗੀਆਂ, ਜਿਨ੍ਹਾਂ ਜਿਹੜੇ ਤੁਸੀਂ ਬੀਜ ਦੀ ਖੋਜ ਇਸ ਸਾਲ ਯੂਨੀਵਰਸਿਟੀ ਵੱਲੋਂ ਕੀਤੀ ਗਈ ਹੈ, ਉਹਨਾਂ ਦੇ ਡੈਮੋ ਜਾਂ ਪ੍ਰਦਰਸ਼ਨੀਆਂ ਵੀ ਜੋ ਲਾਈਆਂ ਜਾਣਗੀਆਂ ਇਹਨਾਂ ਮੇਲਿਆਂ ਦੇ ਵਿੱਚ। ਤੇ ਇਸ ਦੇ ਨਾਲ ਨਾਲ ਜੋ ਇੱਕ ਮੇਲਾ ਪਸ਼ੂ ਮੇਲਾ ਜੋ ਮਲੋਟ ਦੇ ਵਿੱਚ ਕਰਵਾਇਆ ਜਾ ਰਿਹਾ, ਤੇ ਇਹ ਮੇਲਾ ਸੱਤ ਤੇ ਅੱਠ ਸਤੰਬਰ ਨੂੰ ਦਾਣਾ ਮੰਡੀ ਮਲੋਟ 'ਚ ਹੋਣ ਜਾ ਰਿਹਾ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਤੇ ਉੱਥੇ ਵੀ ਤੁਸੀਂ ਹੁੰਮ ਹੁਮਾ ਕੇ ਪਹੁੰਚ ਸਕਦੇ ਹੋ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੇਲੇ ਨੇ ਜੋ ਅਗਲੇ ਮਹੀਨੇ ਸਤੰਬਰ ਦੇ ਮਹੀਨੇ ਦੇ ਵਿੱਚ ਆਉਣ ਵਾਲੇ ਨੇ। ਸੋ ਸਾਡੀ ਅਪੀਲ ਹੈ, ਤੁਸੀਂ ਵੀ ਇਹਨਾਂ ਮੇਲਿਆਂ ਦੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਜੋ ਨਵੀਂ ਤਕਨੀਕ ਹੈ ਜਾਂ ਨਵੀਂ ਖੋਜ ਹੈ ਖੇਤੀਬਾੜੀ 'ਚ, ਜੋ ਨਵੀਆਂ ਨਵੀਆਂ ਖੋਜਾਂ ਹੋ ਰਹੀਆਂ, ਉਸ ਜਾਣਕਾਰੀ ਦਾ ਤੁਸੀਂ ਫਾਇਦਾ ਲੈ ਸਕੋ। ਤੇ ਇਸ ਦੇ ਨਾਲ ਨਾਲ ਆਪਾਂ ਜੋ ਜਿਹੜੇ ਨਵੇਂ ਬੀਜ ਨੇ ਜਾਂ ਬੀਜ ਇਹਨਾਂ ਮੇਲਿਆਂ ਦੇ ਵਿੱਚ ਕਿਸਾਨਾਂ ਨੂੰ ਉਪਲਬਧ ਜਾਂ ਮੁਹੱਈਆ ਕਰਵਾਏ ਜਾਣਗੇ, ਉਹਨਾਂ ਤੇ ਆਪਾਂ ਤੁਹਾਨੂੰ ਇੱਕ ਅਲੱਗ ਵੀਡੀਓ ਬਣਾ ਕੇ ਜਾਣਕਾਰੀ ਦਿਆਂਗੇ। ਸੋ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਹੋਰ ਵੀ ਸਾਂਝੀ ਕਰੋ, ਤਾਂ ਜੋ ਸਾਰੇ ਇਸ ਜਾਣਕਾਰੀ ਤੋਂ ਫਾਇਦਾ ਲੈ ਕੇ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇਹਨਾਂ ਮੇਲਿਆਂ ਤੇ ਪਹੁੰਚ ਸਕਣ। ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।